ਉਹ ਭਰਜਾਈ, ਬਾਈ ਘਰੇ ਆ? ਨਹੀਂ ਚੰਨੀ ਵੀਰ ਜੀ। ਨਾਲੇ ਤੁਸੀਂ ਆ ਕੇ ਮੈਂ ਅੱਜ ਤੜਕੇ ਲਾਲ ਜੀ ਕਾਪੀ ਲੈ ਕੇ ਆ ਗਏ। ਭਰਜਾਈ, ਮੈਂ ਤਾਂ ਹਿਸਾਬ ਕਰਨ ਆਇਆ। ਦੇਖੋ ਚੰਨੀ ਵੀਰ ਜੀ, ਤੁਸੀਂ ਵੀ ਬਾਹਲੇ ਮਖੌਲੀ ਹੋ। ਤੁਹਾਨੂੰ ਚੰਗਾ ਭਲਾ ਪਤਾ ਅਸੀਂ ਤਾਂ ਹਿਸਾਬ ਹਾੜੀ ਵੇਲੇ ਕਰਦੇ ਹੁੰਨੇ ਆ, ਹਜੇ ਤਾਂ ਕਈ ਮਹੀਨੇ ਪਏ ਆ। ਉਹ ਭਰਜਾਈ, ਓਏ ਮੈਨੂੰ ਐ ਤਾਂ ਦੱਸ ਦਿਓ, ਉਹ ਤੁਸੀਂ ਕਿਹੜੀ ਹਾੜੀ ਵੇਲੇ ਹਿਸਾਬ ਕਰਦੇ ਹੁੰਨੇ ਹੋ? ਓਏ ਹੁਣ ਤਾਂ ਹਾੜੀ ਵੀ ਤੀਜੀ ਆਉਣ ਵਾਲੀ ਹੋ ਗਈ, ਢਾਈ ਸਾਲ ਹੋ ਗਏ। ਦੇਖੋ ਚੰਨੀ ਵੀਰ ਜੀ, ਕਿਸੇ ਟਾਈਮ ਬੰਦੇ ਕੋਲੇ ਪੈਸੇ ਨਹੀਂ ਹੁੰਦੇ, ਤੁਸੀਂ ਤਾਂ ਘਰ ਆ ਕੇ ਬੇਇੱਜ਼ਤੀ ਕਰਨ ਆ ਗਏ। ਨਾਲੇ ਅਖਵਾਉਣ ਨੂੰ ਕਿਹਦਾ ਜੀ ਕਰਦਾਗਾ? ਪੈਸੇ ਆ, ਦੇ ਦਿਆਂਗੇ, ਐਂ ਕਿ ਅਸੀਂ ਪਿੰਡ ਛੱਡਦੇ ਆ। ਉਹ ਭਰਜਾਈ, ਪਿੰਡ ਨਹੀਂ, ਉਹ ਤੂੰ ਤਾਂ ਉਹੀ ਗੁੱਸੇ ਹੋ ਗਈ। ਓਏ ਮੈਂ ਵੀ ਜਵਾਕ ਪਾਲਣੇ ਆ, ਦੁਕਾਨ ਤੇ ਚਲਾਉਣੀ ਆ, ਦੱਸ ਕਿਵੇਂ ਚੱਲੂਗੀ? ਚੰਨੀ ਜੀ, ਤੁਹਾਨੂੰ ਪਤਾ ਤਾਂ ਹੈਗਾ ਮਹੀਨਾ ਤੇਰਵਾਂ ਚੱਲਦਾ ਆਹ ਮਹੀਨੇ ਕਿਹਦੇ ਕੋਲੇ ਪੈਸੇ ਹੁੰਦੇ ਆ? ਨਾਲੇ ਆ ਗਿਆ ਵੱਡਾ ਜਵਾਕਾਂ ਵਾਲਾ, ਸਾਡੇ ਸਿਰ ਤੇ ਤੇਰੀ ਦੁਕਾਨਦਾਰੀ ਚੱਲਦੀ ਹੈਗੀ, ਜਦੋਂ ਜਾਂਦੀ ਆ ਇਕੱਲਾ ਹੀ ਬੈਠਾ ਹੁੰਨਾ।